ਅੱਜ ਤੁਹਾਡੇ ਘਰ ਦੇ ਸਾਹਮਣੇ ਇਹ ਜਿਹੜਾ ਬਰਮ ਹੈ, ਕਾਫੀ ਲੰਬਾ ਜਿਹੜਾ ਬਣਦਾ ਜਾ ਰਿਹਾ ਹੈਗਾ। ਜੇ ਦੇਖੇ ਗੱਲ, ਕਾਫੀ ਦੂਰ ਤੋਂ ਬਣਦਾ ਨਜ਼ਰ ਆ ਗਿਆ। ਕਿੰਨਾ ਕੁ ਵਧੀਆ ਲੱਗਦਾ?
ਬਹੁਤ ਵਧੀਆ ਲੱਗਦਾ ਸਰ।
ਸਰਪੰਚ ਦੇ ਕੀਤੇ ਹੋਏ ਕੰਮ ਕਿਸ ਤਰ੍ਹਾਂ ਦੇ ਲੱਗਦੇ ਆ, ਜੇ ਖੁੱਲੀ ਜਿਹੀ ਗੱਲ ਕੀਤੀ ਜਾਵੇ?
ਹਾਂਜੀ ਸਰ, ਬਹੁਤ ਵਧੀਆ ਲੱਗਦੇ, ਬਹੁਤ ਸੁਧਾਰ ਕੀਤਾ ਉਹਨੇ ਪਿੰਡ ਦਾ।
ਜੀ।
ਹਾਂਜੀ।
ਕਿਉਂਕਿ ਇਹਦੇ ਨਾਲ ਜਿਹੜਾ ਹੈਗਾ ਆ ਘਰ ਦੀ ਜਿਹੜੀ ਸੁੰਦਰਤਾ ਹੈਗੀ ਆ, ਉਹ ਹੋਰ ਵਧੇਗੀ।
ਹਾਂਜੀ ਹਾਂਜੀ, ਬਹੁਤ ਵਧੀਆ ਵਧੂਗੀ। ਇੱਥੇ ਪਾਣੀ ਬਹੁਤ ਖੜਦਾ ਸੀਗਾ, ਹੁਣ ਸਾਨੂੰ ਬਹੁਤ ਵਧੀਆ ਲੱਗ ਰਿਹਾ ਆ।
ਕਿਉਂਕਿ ਰਸਤਾ ਵੀ ਥੋੜਾ ਵੱਡਾ ਹੋ ਜਾਣਾ ਹੈਗਾ ਆ।
ਹਾਂਜੀ ਹਾਂਜੀ।
ਦੇਖਿਆ ਜਾਵੇ।
ਹਾਂਜੀ।
ਜੀ, ਖੁ- ਖੁਸ਼ੀ ਮਹਿਸੂਸ ਹੁੰਦੀ ਹੈ?
ਹਾਂਜੀ, ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ।
ਕਿਉਂਕਿ ਜਦੋਂ ਪਿੰਡ ਦੇ ਆਪਾਂ ਵਿਕਾਸ ਦੇਖਦੇ ਹਾਂ, ਪਿੰਡ ਦੀ ਤਰੱਕੀ ਵੇਖਦੇ ਹੈਗੇ ਆ, ਵਿਕਾਸ ਨੂੰ ਵੇਖਦੇ ਹੋ, ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ? ਰਿਸ਼ਤੇਦਾਰ ਕੀ ਬੋਲਦੇ ਆ ਖਾਸ ਕਰਕੇ?
ਸਾਨੂੰ ਬਹੁਤ ਵਧੀਆ ਮਹਿਸੂਸ ਹੁੰਦਾ, ਰਿਸ਼ਤੇਦਾਰ ਬਹੁਤ ਕਹਿੰਦੇ ਵੀ ਤੁਹਾਡੇ ਪਿੰਡ ਦਾ ਬਹੁਤ ਵਧੀਆ ਸੁਧਾਰ ਹੋਇਆ ਹੈ ਇਸ ਵਾਰ, ਬਹੁਤ ਵਧੀਆ ਲੱਗਦਾ ਤੁਹਾਡੇ ਪਿੰਡ ਆ ਕੇ।
ਜੀ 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 ਜੀ, ਕੀ ਕਹਿਣਾ ਚਾਹੁੰਦੇ ਜੁੜੇ ਹੋਏ ਸਰੋਤਿਆਂ ਨੂੰ ਕਿ ਗ੍ਰਾਮ ਪੰਚਾਇਤ ਦਾ ਜਿਹੜਾ ਸਹਿਯੋਗ ਹੈ, ਉਹ ਮੁਹੱਲੇ ਵਾਸੀਆਂ ਦਾ ਬਹੁਤ ਅ, ਜ਼ਰੂਰੀ ਚਾਹੀਦਾ, ਤਾਂ ਹੀ ਸਰਪੰਚ ਜਿਹੜਾ ਹੈਗਾ ਉਹ ਪਿੰਡ ਦਾ ਵਿਕਾਸ ਕਰ ਪਾਏਗਾ।
ਹਾਂਜੀ। ਹਾਂਜੀ ਹਾਂਜੀ, ਅਸੀਂ ਧੰਨਵਾਦ ਕਰਦੇ ਹਾਂ ਸਰਪੰਚ ਸਾਹਿਬ ਦਾ ਕਿ ਉਹਨੇ ਬਹੁਤ ਵਧੀਆ ਪਿੰਡ ਦਾ ਸੁਧਾਰ ਕੀਤਾ ਹੈ।
ਜੀ ਜੀ, ਸ਼ੁਕਰੀਆ, ਬਹੁਤ ਵਧੀਆ। ਦੇਖੀਏ ਕਿ ਮੁਹੱਲਾ ਵਾਸੀਆਂ ਨੇ ਆਪਣੇ ਵਿਚਾਰ ਬਹੁਤ ਹੀ ਬਾਖੂਬੀ ਤਰੀਕੇ ਦੇ ਨਾਲ ਅ, ਦੱਸੇ ਨੇ ਕਿ ਕਿ ਜਿਹੜਾ ਵਿਕਾਸ ਹੈਗਾ ਆ ਆਪਣੇ ਨਗਰ ਦਾ, ਆਪਣੇ ਪਿੰਡ ਦਾ, ਸਾਰਿਆਂ ਨੂੰ ਬਹੁਤ ਵਧੀਆ ਲੱਗਦਾ, ਕਿਉਂਕਿ ਵਿਕਾਸ ਦੇ ਸਦਕਾ ਹੀ ਵੱਡੀ ਜਿਹੜੀ ਤਰੱਕੀ ਹੈਗੀ ਆ ਉਹ ਹੁੰਦੀ ਆ। ਅਸੀਂ ਮੁਹੱਲੇ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜਾ ਸਹਿਯੋਗ ਹੈਗਾ ਵਾ, ਸਹਿਯੋਗ ਜਿਹੜਾ ਹੈਗਾ ਆ ਉਹ ਸਾਰਿਆਂ ਦਾ ਬਹੁਤ ਵਧੀਆ ਤਰੀਕੇ ਦੇ ਨਾਲ, ਬਾਖੂਬੀ ਤਰੀਕੇ ਨਾਲ ਜਿਹੜਾ ਸਹਿਯੋਗ ਦਾ ਪ੍ਰੂਫ ਹੈਗਾ, ਆਪਾਂ ਦੇਖਿਆ ਕਿ ਕਿੰਨਾ ਵਧੀਆ ਜਿਹੜਾ ਰਸਤਾ ਹੈਗਾ ਉਹ ਅ, ਨਜ਼ਰ ਆਉਂਦਾ, ਵੀਡੀਓ ਦੇ ਜ਼ਰੀਏ ਆਪਾਂ ਦੇਖ ਰਹੇ ਹਾਂ।